ਇੱਦਾਂ ਦਾ ਉੱਥੇ ਉਹ ਰਾਜਾ ਕਹਿੰਦਾ, ਮੈਂ ਹੀ ਰੱਬ ਹੈਗਾ ਆ, ਮੇਰੇ ਤੋਂ ਇਲਾਵਾ ਜਿਹੜਾ ਕਿ ਰੱਬ ਰੱਬ ਨੂੰ ਮੰਨੇਗਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇਗੀ। ਇੱਦਾਂ ਦੇ ਵੀ ਦੇਸ਼ ਹੈਗੇ ਆ, ਪਰ ਸਾਡੇ ਤੇ ਵੱਡੀ ਕਿਰਪਾ ਆ ਕਿ ਆਪਾਂ ਉਸ ਰੱਬ ਨੂੰ ਅਹ, ਅਹ, ਜਾਣ ਰਹੇ ਆ ਹੌਲੀ ਹੌਲੀ, ਤੇ ਉਸਨੇ ਸਾਨੂੰ ਚੁਣ ਲਿਆ ਇਸ ਸੰਸਾਰ ਦੇ ਵਿੱਚੋਂ, ਠੀਕ ਹੈ ਨਾ? ਤਾਂ ਉਹਨਾਂ ਨੂੰ ਨਹੀਂ ਪਤਾ ਆਤਮਿਕ ਚੀਜ਼ਾਂ ਦੇ ਬਾਰੇ, ਤੇ ਸਾਡੇ ਅੰਦਰ ਜਿਹੜਾ ਅਸਲੀ ਆ ਉਹ ਆਤਮਾ ਆ। ਸਾਰੇ ਬੋਲੋ ਹਾਲੇਲੂਇਆ। ਸਾਡੇ ਅੰਦਰ ਜੋ ਕੀ ਆ ਅਸਲੀ ਆ ਉਹ ਆਤਮਾ ਆ, ਤੇ ਜਿਹੜਾ ਸਾਡਾ ਸਰੀਰ ਵਾ ਇਹ ਮਿੱਟੀ ਤੋਂ ਬਣਿਆ, ਮਿੱਟੀ 'ਚ ਮਿਲ ਜਾਏਗਾ। ਇਹ ਤਾਂ ਸਾਰਿਆਂ ਨੂੰ ਪਤਾ ਨਾ ਇਸ ਗੱਲ ਦਾ ਵੀ ਸ- ਜਿਹੜਾ ਸਾਡਾ ਸਾਡਾ ਸਰੀਰ ਵਾ ਇਹ ਮਿੱਟੀ ਤੋਂ ਬਣਿਆ ਆ, ਤਾਂ ਮਿੱਟੀ 'ਚ ਮਿਲ ਜਾਏਗਾ, ਤਾਂ ਸਾਡੇ ਵਿੱਚੋਂ ਇੱਕ ਨਿਕਲੇਗਾ, ਉਹ ਆਤਮਾ ਆ, ਪਰਮੇਸ਼ਵਰ ਦਾ ਦੀਪਕ ਆ। ਸਾਰੇ ਬੋਲੋ, ਉਹ ਹਮੇਸ਼ਾ ਰਹੇਗਾ, ਠੀਕ ਹੈ ਨਾ? ਤਾਂ ਫਿਰ ਸਾਨੂੰ ਪਰਮੇਸ਼ਵਰ ਨੂੰ ਟਾਈਮ ਦੇਣ ਦੇ ਨਾਲ, ਪਰਮੇਸ਼ਰ ਦਾ ਹੁਕਮ ਮੰਨਣ ਦੇ ਨਾਲ, ਆਪਣੇ ਆਪ ਨੂੰ ਪਵਿੱਤਰ ਕਰਨ ਦੇ ਨਾਲ ਫਿਰ ਸਾਨੂੰ ਇੱਕ ਪ੍ਰਭੂ ਨਵਾਂ ਸਰੀਰ ਦੇਗਾ। ਯਿਸੂ ਜਦੋਂ ਆਏਗਾ ਤੇ ਉਹ ਫਿਰ ਸਰੀਰ ਕਦੀ ਮਰਨ ਵਾਲਾ ਨਹੀਂ ਆ, ਕੋਈ ਨਾਸ਼ ਹੋਣ ਵਾਲਾ ਨਹੀਂ ਆ, ਉਹ ਹਮੇਸ਼ਾ ਰਹਿਣੇ ਵਾਲਾ ਪਰਮੇਸ਼ਰ ਹੈ, ਜਿਹੜਾ ਪਰਮੇਸ਼ਰ ਨੇ ਆਦਮ ਨੂੰ ਸਰੀਰ ਦਿੱਤਾ ਸੀਗਾ, ਠੀਕ ਹੈ ਨਾ? ਤੇ ਜਿਹੜਾ ਸਰੀਰ ਨੂੰ ਪ੍ਰਭੂ ਯਿਸੂ ਮਸੀਹ ਦੇ ਕੋਲ ਆ, ਮਰਨ ਤੋਂ ਬਾਅਦ ਜਿੰਦਾ ਹੋ ਗਏ, ਤਾਂ ਠੀਕ ਹੈ ਨਾ, ਉਹਦੇ ਕੋਲ ਜਿਹੜਾ ਸੀਗਾ ਉਹੀ ਫਿਰ ਪਰਮੇਸ਼ਰ ਨੇ ਸਾਨੂੰ ਜਿਹੜਾ ਕੀ ਹੈ ਸਰੀਰ ਦੇਣਾ ਹੈ। ਸਾਰੇ ਬੋਲੋ ਹਾਲੇਲੂਇਆ, ਠੀਕ ਹੈ ਨਾ? ਸੋ ਇਸੇ ਲਈ ਆਪਾਂ ਖੁਦਾ ਦੇ ਵਿੱਚ ਦਿਨ ਪ੍ਰਤੀ ਦਿਨ ਪਵਿੱਤਰ ਹੁੰਦੇ ਜਾਂਦੇ ਆ, ਜਿੱਦਾਂ ਜਿੱਦਾਂ ਚਰਚ ਵਿੱਚ ਹੁੰਦੇ ਆ, ਤਾਂ ਅਹ, ਜਿੱਦਾਂ ਜਿੱਦਾਂ ਆਪਾਂ ਖੁਦਾ ਦੇ ਤੋਂ ਮੰਗਦੇ ਹੋ, ਪਰਮੇਸ਼ਰ ਸਾਨੂੰ ਦੇਗਾ। ਤਾਂ ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰਿਆ ਕਰੋ ਵੀ ਪਰਮੇਸ਼ਰ ਜਿਹੜਾ ਨਾ ਪਿਆਰ ਕਰਦਾ ਉਹਨਾਂ ਨੂੰ ਝਿੜਕਦਾ ਤੇ ਉਹਨਾਂ ਨੂੰ ਡਾਂਟਦਾ ਵੀ ਹੈਗਾ ਆ, ਠੀਕ ਹੈ? ਜਿੱਦਾਂ ਅਸੀਂ ਆਪਣੇ ਬੱਚਿਆਂ ਨੂੰ ਝਿੜਕਦੇ ਆ, ਡਾਂਟਦੇ ਆ ਕਿ ਉਹ ਉਹ ਤਰੱਕੀ ਕਰਨ, ਅਫਸਰ ਬਣਨ, ਅੱਗੇ ਪੜ੍ਹਨ ਲਿਖਣ, ਤੇ ਉਹ ਸਾ- ਉਹਨਾਂ ਨੂੰ ਝਿੜਕ ਕੇ ਡਾਂਟ ਕੇ ਸਕੂਲ ਭੇਜਦੇ ਆ। ਤਾਂ ਇਸੇ ਤਰ੍ਹਾਂ ਹੀ ਪਰਮੇਸ਼ਵਰ ਸਾਨੂੰ ਝਿੜਕ ਕੇ ਡਾਂਟ ਕੇ ਕੀ ਕਰਦਾ, ਚਰਚ ਭੇਜਦਾ ਆ। ਤੇ ਉਸ ਚੀਜ਼ਾਂ ਜਿਹੜੀਆਂ ਹੈਗੀਆਂ ਆ ਸਾਡੇ ਨੁਕਸਾਨ ਦੀਆਂ ਕਾਰਨ ਆ, ਉਹ ਸਾਨੂੰ ਨਹੀਂ ਦਿੰਦਾ ਪਰਮੇਸ਼ਰ। ਕੋਈ ਚੀਜ਼ਾਂ ਪਰਮੇਸ਼ਰ ਜਿਹੜੀ ਸਾਨੂੰ ਜ਼ਰੂਰਤ ਆ, ਉਹ ਪਰਮੇਸ਼ਰ ਸਾਨੂੰ ਇਹ ਦੇਰ ਬਾਅਦ ਦਿੰਦਾ ਹੈਗਾ। ਦੇਰ ਬਾਅਦ ਤਾਂ ਦਿੰਦਾ ਆ ਤਾਂ ਕਿ ਅਸੀਂ ਪ੍ਰਾਰਥਨਾ ਕਰ ਸਕੀਏ। ਸਾਰੇ ਬੋਲੋ ਹਾਲੇਲੂਇਆ। ਕੀ ਕਰ ਸਕੀਏ ਅਸੀਂ? ਦੁਆ ਕਰ ਸਕੀਏ, ਅਸੀਂ ਪ੍ਰਾਰਥਨਾ ਕਰ ਸਕੀਏ। ਕਿਸੇ ਵੇਲੇ ਪਰਮੇਸ਼ਰ ਸਾਨੂੰ ਲੇਟ ਦਿੰਦਾ ਆ, ਚੀਜ਼ਾਂ ਲੇਟ ਦਿੰਦਾ, ਪਰ ਲੇਟ ਉਹ ਉਹਦੇ ਨਾਲ ਸਾਨੂੰ ਇੱਕ ਸਰਪ੍ਰਾਈਜ਼ ਵੀ ਦੇਣਾ ਚਾਹੁੰਦਾ ਆ। ਉਹ ਸਾਡੇ ਜੀਵਨ ਵਿੱਚ ਇੱਕ ਵੱਡਾ ਕੰਮ ਕਰਦਾ ਹੈ। ਤੁਸੀਂ ਨਿਰਾਸ਼ ਨਾ ਹੋਵੋ। ਸਾਰੇ ਬੋਲੋ ਹਾਲੇਲੂਇਆ। ਪਰਮੇਸ਼ਰ ਇੱਕ ਤੁਹਾਨੂੰ ਵੱਡੇ ਗਿਫਟ ਨਾਲ ਬਲੈਸ ਕਰਨਾ ਚਾਹੁੰਦਾ ਹੈ ਸਾਰੇ, ਤੇ ਸਾਨੂੰ ਜੋ ਕੁਝ ਵੀ ਹੈਗਾ ਆ ਉਹ ਪਰਮੇਸ਼ਵਰ ਨੇ ਦੇਣਾ ਹੈਗਾ ਆ। ਸਾਰੇ ਬੋਲੋ ਹਾਲੇਲੂਇਆ। ਤੇ ਸਾਡੇ ਵਿਸ਼ਵਾਸ ਦੇ ਨਾਲ ਸਾਨੂੰ ਦੇਣਾ ਹੈ। ਬੋਲੋ ਹਾਲੇਲੂਇਆ। ਸਾਡੇ ਵਿਸ਼ਵਾਸ ਦੇ ਨਾਲ ਸਾਨੂੰ ਦੇਣਾ ਹੈ।
ਦੇਖੋ, ਹੁਣ ਠੰਡ ਦੇ ਵਿੱਚ ਲਲਿਤ ਜੀ ਦੇ ਲੋ ਜਲੰਧਰ ਤੋਂ ਆਉਂਦੇ ਆ ਨਾ, ਜਲੰਧਰ ਤੋਂ ਆ ਰਹੇ ਆ ਠੰਡ ਦੇ ਵਿੱਚ ਤੇ ਵਿਸ਼ਵਾਸ ਨਾਲ ਆ ਰਹੇ ਆ, ਠੀਕ ਹੈ ਨਾ? ਤੇ ਆਪਾਂ ਤਾਂ ਫਿਰ ਵੀ ਘਰਾਂ 'ਚ ਘਰ ਚੱਲਣਾ, ਫਿਰ ਉਹਨਾਂ ਨੇ ਅਹ, ਮੋਟਰਸਾਈਕਲ ਤੇ ਜਾਣਾ ਹੁੰਦਾ। ਹੁਣ ਅੱਜ ਕੱਲ੍ਹ ਤਾਂ ਕਰੇ ਬੱਸੇ ਵਾ, ਹਨਾ? ਹੁਣ ਠੰਡ ਦਾ ਕਰਕੇ ਜਿਹੜਾ ਬੱਸੇ ਹੁੰਦੇ ਆ, ਪਰ ਫਿਰ ਵੀ ਰੈਗੂਲਰ ਆ ਰਹੇ ਆ। ਤੇ ਖੁਦਾ ਇਹ ਸਭ ਕੁਝ ਸਾਡੇ ਬਲੀਦਾਨ ਨੂੰ ਕੀ ਕਰਦਾ ਆ? ਤੇ ਇਹੀ ਬਲੀਦਾਨ ਹੁੰਦਾ ਆ। ਇੱਕ ਵਾਰ ਬਲੀਦਾਨ ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਦਿੱਤਾ ਹੈ ਸੂਲੀ ਤੇ, ਤਾਂ ਹੁਣ ਹੁਣ ਆਪਾਂ ਕੀ ਨਾ ਧੰਨਵਾਦ ਦੇ ਬਲੀਦਾਨ ਚੜਾਉਣੇ ਆ, ਠੀਕ ਹੈ ਨਾ? ਇਹੀ ਬਲੀਦਾਨ ਆ, ਖੁਦਾ ਦੇ ਕੋਲ ਆਉਣਾ, ਖੁਦਾ ਦੇ ਵਚਨ ਨੂੰ ਸੁਣਨਾ ਤੇ ਜੋ ਕੁਝ ਵੀ ਕਰਨਾ ਹੈ ਸਾਡੇ ਲਈ ਉਹ ਪਰਮੇਸ਼ਵਰ ਨੇ ਕਰਨਾ ਹੈ। ਸਾਰੇ ਬੋਲੋ ਹਲੇਲੂਇਆ, ਠੀਕ ਹੈ ਨਾ? ਤੇ ਸਾਨੂੰ ਅਹ, ਉਹ ਪਰਮੇਸ਼ਵਰ, ਉਹ ਦੇਣੇ ਵਾਲਾ ਪਰਮੇਸ਼ਵਰ ਹੈਗਾ ਆ। ਸਾਰੇ ਬੋਲੋ ਹਲੇਲੂਇਆ। ਤੇ ਅੱਜ ਆਪਾਂ ਕੁਝ ਵਚਨ ਦੇ ਵਿੱਚੋਂ ਸਿੱਖਾਂਗੇ ਤੇ ਖੁਦਾ ਕੀ ਕਰੇਗਾ ਉਹ ਸਾਡੇ।